ਸਤਿ ਸ਼੍ਰੀ ਅਕਾਲ ਦੋਸਤੋ, ਇਸ ਵੀਡੀਓ 'ਚ ਗੱਲ ਕਰਾਂਗੇ jamanbandi ਵਿੱਚ ਹਿੱਸਾ ਕਿਵੇਂ ਕੱਢਣਾ ਹੈ, ਉਸ ਬਾਰੇ ਗੱਲ ਕਰਾਂਗੇ। ਆਮ ਦੇਖਣ ਨੂੰ ਮਿਲਦਾ ਹੈ ਕਿ ਜਦੋਂ jamanbandi ਦੇ ਵਿੱਚ ਹਿੱਸਾ ਕੱਢਣਾ ਹੁੰਦਾ ਹੈ, ਕਾਫੀ ਬੰਦਿਆਂ ਨੂੰ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ ਤੇ ਹਿੱਸਾ ਕੱਢਣਾ ਬੜਾ ਮੁਸ਼ਕਿਲ ਲੱਗਦਾ। ਬਹੁਤ ਹੀ ਆਸਾਨ ਤਰੀਕੇ ਨਾਲ ਮੈਂ ਤੁਹਾਨੂੰ ਇਸ ਵੀਡੀਓ ਦੇ ਵਿੱਚ jamanbandi ਚੋਂ ਹਿੱਸਾ ਕੱਢਣਾ ਦੱਸੂਗਾ। ਹੁਣ ਸਭ ਤੋਂ ਪਹਿਲਾਂ ਇੱਕ ਉਦਾਹਰਨ ਲੈਂਦੇ ਹਾਂ। ਰਕਬਾ ਹੈਗਾ 30 ਕਨਾਲਾਂ ਤੇ 18 ਮਰਲੇ, 30 ਕਨਾਲਾਂ ਤੇ 18 ਮਰਲੇ ਹੈ। ਇਹਦੇ ਵਿੱਚ ਊੜੇ ਨਾਂ ਦਾ ਵਿਅਕਤੀ ਹੈ, ਉਹਦਾ ਇਸ ਰਕਬੇ ਦੇ ਵਿੱਚ ਹਿੱਸਾ ਹੈਗਾ 1/6 ਹਿੱਸਾ। ਹੁਣ ਇਹਨੂੰ ਕਿਵੇਂ ਕੱਢਾਂਗੇ, ਇਸ ਬਾਰੇ ਗੱਲ ਕਰਦੇ ਹਾਂ। ਜਿਵੇਂ ਆ 30 ਕਨਾਲਾਂ ਹੈ, ਇੱਕ ਕਨਾਲ ਦੇ ਵਿੱਚ ਜਿਵੇਂ ਕਿ 20 ਮਰਲੇ ਹੁੰਦੇ ਆ, ਜਿਹੜੀਆਂ 30 ਕਨਾਲਾਂ ਇਹਨੂੰ 20 ਤੇ ਗੁਣਾ ਕਰਕੇ ਮਰਲਿਆਂ 'ਚ ਇਹਨੂੰ ਕਨਵਰਟ ਕਰਾਂਗੇ। ਮਰਲੇ ਆ ਗਏ 600। 30 ਕਨਾਲਾਂ ਨੂੰ ਆਪਾਂ ਮਰਲਿਆਂ 'ਚ ਬਣਾ ਲਿਆ, 600 ਮਰਲੇ ਆ ਗਏ। ਪਲੱਸ ਜਿਹੜੇ 18 ਮਰਲੇ ਆ, ਇਹਨਾਂ ਨੂੰ ਜੋੜ ਲਾਂਗੇ, 618 ਮਰਲੇ ਆ ਗਏ। ਹੁਣ ਜਿਹੜਾ 1/6 ਹਿੱਸਾ ਹੈ, ਇਹਨੂੰ 618 ਜਿਹੜਾ ਗੁਣਾ 1/6, 6 ਨਾਲ ਤਕਸੀਮ ਕਰ ਦਾਂਗੇ, 103 ਮਰਲੇ ਆ ਗਏ। 103 ਮਰਲੇ ਆ ਗਏ। ਹੁਣ ਇਹਨੂੰ ਆਪਾਂ ਕਨਾਲ ਦੇ ਵਿੱਚ ਕਨਵਰਟ ਕਰਨਾ। ਇੱਕ ਕਨਾਲ ਦੇ ਵਿੱਚ 20 ਮਰਲੇ ਹੁੰਦੇ ਆ, 103 ਨੂੰ 20 ਤੇ ਤਕਸੀਮ ਕਰਾਂਗੇ, 20 5 100, 5 ਆ 3 ਥੱਲੇ ਮਰਲੇ ਬਚ ਗਏ, 5 ਕਨਾਲਾਂ ਹੋ ਗਈਆਂ, 3 ਮਰਲੇ ਹੋ ਗਏ। 20 5 100, 5 ਕਨਾਲਾਂ ਹੋ ਗਈਆਂ, ਆ 3 ਮਰਲੇ ਹੋ ਗਏ, 5 ਕਨਾਲਾਂ ਤੇ 3 ਮਰਲੇ। ਇਸ ਤਰ੍ਹਾਂ ਜਿਹੜਾ ਇਹ ਹਿੱਸਾ ਹੈਗਾ 1/6 ਜਿਹੜਾ ਊੜੇ ਨਾਂ ਦਾ ਵਿਅਕਤੀ ਹੈ ਉਹਦਾ ਬਣ ਗਿਆ। ਆ ਇੱਕ ਉਦਾਹਰਨ ਹੋਰ ਲੈਂਦੇ ਹਾਂ। ਰਕਬਾ ਹੈਗਾ 24 ਕਨਾਲ 10 ਮਰਲੇ, ਜਿਸ ਦੇ ਵਿੱਚ A ਨਾਮ ਦੇ ਵਿਅਕਤੀ ਦਾ ਹਿੱਸਾ ਹੈਗਾ 35/490, B ਨਾਮ ਦੇ ਵਿਅਕਤੀ ਦਾ ਹੈਗਾ 150/490 ਤੇ C ਨਾਮ ਦੇ ਵਿਅਕਤੀ ਦਾ ਹੈਗਾ 220/490 ਤੇ D ਨਾਮ ਦੇ ਵਿਅਕਤੀ ਦਾ ਹੈਗਾ 85/490। ਹੁਣ ਇਹਨਾਂ ਦੇ ਆਪਾਂ ਹਿੱਸੇ ਕੱਢਾਂਗੇ, ਕਿੰਨਾ ਕਿੰਨਾ ਇਹਨਾਂ ਨੂੰ ਹਿੱਸਾ ਆਊਗਾ, ਕਿੰਨੀ ਕਿੰਨੀ ਇਹਨਾਂ ਨੂੰ ਜ਼ਮੀਨ ਆਊਗੀ। ਜਿਵੇਂ ਕਿ ਪੂਰਾ ਰਕਬਾ ਜਿਹੜਾ 24 ਕਨਾਲ 10 ਮਰਲੇ ਹੈਗੇ ਆ। ਸਭ ਤੋਂ ਪਹਿਲਾਂ ਇਸ ਨੂੰ ਆਪਾਂ ਮਰਲਿਆਂ ਦੇ ਵਿੱਚ ਕਨਵਰਟ ਕਰਾਂਗੇ। ਜਿਵੇਂ ਇੱਕ ਕਨਾਲ ਦੇ ਵਿੱਚ 20 ਮਰਲੇ ਹੁੰਦੇ ਆ, 24 ਕਨਾਲਾਂ ਹੈ, 24 ਨੂੰ 20 ਨਾਲ ਗੁਣਾ ਕੀਤਾ 480 ਤੇ ਪਲੱਸ ਆ ਜਿਹੜੇ 10 ਮਰਲੇ ਆ, ਟੋਟਲ ਜਿਹੜੇ ਹੈ 490 ਮਰਲੇ ਹੋ ਗਏ ਇਸ ਰਕਬੇ ਦੇ। ਹੁਣ ਏ ਨਾਮ ਦਾ ਜਿਹੜਾ ਵਿਅਕਤੀ ਹੈ ਉਹਦਾ ਹਿੱਸਾ ਹੈਗਾ 35/490, 35 ਗੁਣਾ 490 ਵਟਾ 490, ਇਹ ਆ ਗਏ 35 ਮਰਲੇ। ਹੁਣ ਜਿਹੜਾ B ਨਾਮ ਦਾ ਵਿਅਕਤੀ ਹੈ ਉਹਦਾ ਹਿੱਸਾ ਕੱਢਾਂਗੇ। ਜਿਵੇਂ ਉਹਦਾ ਹਿੱਸਾ ਹੈਗਾ 150/490 ਹੈ, ਤਾਂ 490 ਮਰਲੇ ਜਿਹੜੇ ਆ ਗੁਣਾ 150/490 ਬਰਾਬਰ ਜਿਹੜਾ ਹੈ 150 ਮਰਲੇ ਆ ਗਏ। ਇਹ ਜਿਹੜਾ B ਨਾਮ ਦਾ ਵਿਅਕਤੀ ਹੈ ਇਹਦਾ ਹਿੱਸਾ ਜਿਹੜਾ ਹੈਗਾ 150 ਮਰਲੇ, 150 ਮਰਲੇ ਹੋਊਗਾ। ਜਿਵੇਂ ਇੱਕ ਕਨਾਲ ਦੇ ਵਿੱਚ 20 ਮਰਲੇ ਹੁੰਦੇ ਆ, ਜੇ ਕਨਾਲਾਂ 'ਚ 150 ਮਰਲੇ ਜਿਹੜੇ ਹੈਗੇ, ਇਹਨੂੰ 20 ਤੇ ਤਕਸੀਮ ਕਰਾਂਗੇ ਤਾਂ 7 ਕਨਾਲ 10 ਮਰਲੇ ਹੁੰਦੇ ਆ। ਹੁਣ ਸੀ ਨਾਮ ਦੇ ਵਿਅਕਤੀ ਦਾ ਆਪਾਂ ਹਿੱਸਾ ਕੱਢਾਂਗੇ। ਆ ਜਿਵੇਂ 490 ਜਿਹੜੇ ਮਰਲੇ ਹੈਗੇ, ਜਿਹੜੇ ਟੋਟਲ ਆਪਾਂ ਕੱਢੇ ਆ, ਟੋਟਲ ਜਿਹੜੇ 490 ਹੈ, ਗੁਣਾ 220 ਵਟਾ 490, ਜਿਹੜਾ ਉਹਦਾ ਹਿੱਸਾ ਹੈ 220 ਵਟਾ 490, ਇਹ ਆ ਗਿਆ ਬਰਾਬਰ 220 ਮਰਲੇ ਆ ਜਾਣਗੇ। ਸੀ ਨਾਮ ਦੇ ਵਿਅਕਤੀ ਦਾ ਹਿੱਸਾ ਜਿਹੜਾ ਹੈ 220 ਮਰਲੇ ਹੈ। ਹੁਣ ਜਿਵੇਂ ਜਿਹੜੇ ਇੱਕ ਕਨਾਲ ਦੇ ਵਿੱਚ 20 ਮਰਲੇ ਹੁੰਦੇ ਆ, 220 ਮਰਲੇ ਆ ਜਿਹੜੇ, 220 ਨੂੰ ਇਹਨੂੰ 20 ਤੇ ਤਕਸੀਮ ਕਰਾਂਗੇ ਤਾਂ 11 ਕਨਾਲਾਂ ਹੋ ਗਈਆਂ। ਹੁਣ ਡੀ ਨਾਮ ਦਾ ਵਿਅਕਤੀ ਹੈ, ਉਹਦਾ ਜਿਹੜਾ ਹਿੱਸਾ ਹੈਗਾ 85 ਵਟਾ 490 ਹੈ। ਜਿਵੇਂ ਆਪਾਂ ਇਹਦਾ ਹਿੱਸਾ ਕੱਢਣਾ ਹੈ, 490 ਗੁਣਾ 85 ਵਟਾ 490, 490 ਜਿਹੜਾ ਪੂਰਾ ਰਕਬਾ ਹੈ, ਕੁੱਲ ਰਕਬਾ ਹੈ, 490 ਜਿਹੜੇ ਮਰਲੇ ਆ, ਇਹ ਬਰਾਬਰ ਆ ਗਿਆ 85 ਮਰਲੇ। ਜੇ ਇਹਨੂੰ ਕਨਾਲਾਂ ਦੇ ਵਿੱਚ ਕਨਵਰਟ ਕਰਾਂਗੇ ਤਾਂ 20 ਤੇ ਤਕਸੀਮ ਕਰਾਂਗੇ 85 ਨੂੰ, 4 ਕਨਾਲਾਂ ਤੇ 5 ਮਰਲੇ ਆ ਜਾਣਗੇ। ਇਸ ਤਰ੍ਹਾਂ ਆਪਾਂ ਹਿੱਸਾ ਕੱਢ ਸਕਦੇ ਹਾਂ। ਹੁਣ ਇੱਕ ਹੋਰ ਉਦਾਹਰਨ ਲੈਂਦੇ ਹਾਂ, ਜਿਹੜਾ ਇੱਕ ਹੋਰ ਤਰੀਕੇ ਨਾਲ ਆਪਾਂ ਇਹਨੂੰ ਕੱਢਾਂਗੇ ਹਿੱਸਾ। ਮੰਨ ਲਓ ਰਕਬਾ ਹੈਗਾ 46 ਕਨਾਲ 15 ਮਰਲੇ, 46 ਕਨਾਲਾਂ 15 ਮਰਲੇ। ਹਿੱਸਾ ਜਿਹੜਾ ਊੜੇ ਨਾਂ ਦਾ ਵਿਅਕਤੀ ਹੈ, ਉਹਦਾ ਹਿੱਸਾ 1/5 ਹੈ ਇਹਦੇ 'ਚ। ਆ 46 ਕਨਾਲ 15 ਮਰਲਿਆਂ ਨੂੰ ਆਪਾਂ 5 ਤੇ ਤਕਸੀਮ ਕਰ ਦਾਂਗੇ। ਆ ਜਿਵੇਂ 46 ਤੇ ਪੰਜੂ ਨਾਮ 45, ਆ ਤਾਂ 9 ਕਨਾਲਾਂ ਆ ਗਈਆਂ, ਇੱਕ ਕਨਾਲ ਬਚ ਗਈ। ਇੱਕ ਕਨਾਲ ਦੇ ਵਿੱਚ ਜਿਵੇਂ 20 ਮਰਲੇ ਹੁੰਦੇ ਆ, ਗੁਣਾ 20 ਤੇ ਪਲੱਸ ਜਿਹੜੀਆਂ ਆ 15 ਮਰਲੇ, ਪਲੱਸ ਜਿਹੜੇ ਆ 15 ਮਰਲੇ, 1 ਗੁਣਾ 20 ਹੋ ਗਿਆ, ਪਲੱਸ ਆ 15 ਮਰਲੇ, 35 ਆ ਗਿਆ। 5 ਨਾਲ ਤਕਸੀਮ ਕੀਤਾ, 7 5 35, 9 ਕਨਾਲਾਂ 7 ਮਰਲੇ ਹੋ ਗਏ। ਇਸ ਤਰ੍ਹਾਂ ਇਸ ਵਿਅਕਤੀ ਦਾ ਜਿਹੜਾ ਹਿੱਸਾ 1 ਵਟਾ ਜਿਹੜਾ 5 ਹੈ ਬਣਦਾ, 9 ਕਨਾਲਾਂ 7 ਮਰਲੇ ਬਣ ਗਿਆ। ਇਸ ਤਰ੍ਹਾਂ ਆਪਾਂ ਬੜੀ ਆਸਾਨੀ ਨਾਲ jamanbandi ਦੇ ਵਿੱਚੋਂ ਹਿੱਸਾ ਕੱਢ ਸਕਦੇ ਹਾਂ ਆਪਣਾ।